ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਰਾਣੀਵਾਲ ਦੇ ਰਹਿਣ ਵਾਲੇ ਇਹ ਉਹੀ ਦੋ ਨੌਜਵਾਨ ਨੇ ਜਿਨ੍ਹਾਂ ਨੇ ਜ਼ਿੰਦਗੀ 'ਚ ਹਾਲੇ ਬੜਾ ਕੁਝ ਦੇਖਣਾ ਬਾਕੀ ਸੀ, ਪਰ ਚੜ੍ਹਦੀ ਉਮਰ ਹੀ ਸਾਡੇ ਘਟੀਆ ਸਿਸਟਮ ਦਾ ਇਹ ਨੌਜਵਾਨ ਸ਼ਿਕਾਰ ਹੋ ਗਏ। ਮਾਮਲੇ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਕੱਲ੍ਹ ਨੂੰ ਤੁਹਾਡੇ ਨਾਲ ਜਾਂ ਕਿਸੇ ਹੋਰ ਦੇ ਨਾਲ ਐਵੇਂ ਹੋ ਸਕਦਾ ਹੈ। ਦਰਅਸਲ ਪਿੰਡ ਚੰਬਾ ਖੁਰਦ ਦਾ ਸਰਪੰਚ ਇਹਨਾਂ ਮੁੰਡਿਆਂ ਨੂੰ ਖੇਤਾਂ ਵਿੱਚ ਕੰਮ ਲਈ ਲੈ ਕੇ ਗਿਆ ਸੀ, ਜਿੱਥੇ ਪਾਣੀ ਵਾਲੀ ਪਾਈਪਲਾਈਨ ਨੂੰ ਵਿਛਾਉਣ ਦਾ ਕੰਮ ਚੱਲ ਰਿਹਾ ਸੀ। ਇਸੇ ਦੌਰਾਨ ਹੀ ਕੰਮ ਕਰਦੇ ਹੋਏ ਨੌਜਵਾਨਾਂ ਤੇ ਅਚਾਨਕ ਮਿੱਟੀ ਦੀ ਢਿੱਗ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਣ ਲਈ ਜੇਸੀਬੀ ਵੀ ਹਰਕਤ ਵਿੱਚ ਆਈ ਹੈ, ਪਰ ਇਸ ਤੋਂ ਪਹਿਲਾਂ ਹੀ ਨੌਜਵਾਨ ਬੇਸੁੱਧ ਹੋ ਚੁੱਕੇ ਸਨ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕਾਂ ਦੇ ਪਰਿਵਾਰਾਂ ਨੇ ਜੇਸੀਬੀ ਚਾਲਕ ਉੱਤੇ ਲਾਪਰਵਾਹੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਨੇ।
ਹੈਲੋ, ਮੇਰਾ ਬੇਟਾ ਨਾ ਬੇਟੇ ਨੂੰ ਚੜਾ ਕੇ ਲਗਾ ਤਿੰਨਾਂ ਚੌਂ ਜਣਿਆਂ ਨੂੰ ਸਰਪੰਚ ਖੜ ਕੇ ਪੌਣੀ ਨਵੀਂ ਸੀ, ਪਟਾਈ ਪੁਰਾਣੀ ਆ, ਤੇ ਬੱਚੇ ਥੱਲੇ ਆ ਗਏ। ਮੁੜ ਕੇ ਲੰਗਾਈ ਜੇਸੀਬੀ ਨਾਲ, ਜੇਸੀਬੀ ਮੰਗਾ ਕੇ ਤੇ ਨਿੱਕੇ ਦੇ ਸਿਰ 'ਚ ਵੱਜੀ ਆ ਬਾਗਟ।
ਮਤਲਬ ਉਹਦੀ ਮੌਤ ਡਿੱਗਣ ਨਾਲ ਨਹੀਂ ਹੋਈ?
ਨਿੱਕੇ ਦੀ ਉੱਥੇ ਹੀ ਹੋ ਗਈ ਆ, ਜੇਸੀਬੀ ਨਾਲ ਹੀ ਆ।
ਅੱਛਾ, ਜੇਸੀਬੀ ਵੱਜੀ ਕਿਤੇ?
ਹਾਂ, ਸਿਰ 'ਚ ਵੱਜੀ ਆ।
ਕੀ ਨਾਂ ਕੀ ਸੀ ਦੋਵਾਂ ਦਾ?
ਨਿੱਕੇ ਦਾ ਮੇਰੇ ਦਾ ਜਗਰਾਜ ਸਿੰਘ, ਛੋਟੇ ਦਾ ਪ੍ਰਿਤਪਾਲ ਸਿੰਘ।
ਉਹਨਾਂ ਦੀ ਉਮਰ ਕਿੰਨੀ ਦੱਸ?
ਨਿੱਕੇ ਦੀ 18 ਸਾਲ ਆ ਤੇ ਵੱਡੇ ਦੀ 20 ਸਾਲ ਆ।
ਹੋਇਆ ਇਹਦੇ ਵਿੱਚ ਤੁਹਾਡੇ ਕੀ ਲੱਗਦਾ ਸੀ ਔਰ ਕਿੰਨੇ ਜਣਿਆਂ ਦੀ ਡੈਥ ਹੋਈ ਹੈ, ਕਿਵੇਂ ਹੋਇਆ ਇਹ?
ਇਹ ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨੋਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ 16-17 ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤੇ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਂ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦਾ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਯਾਰ, ਮਨਦੀਪ ਆ ਉਹਦਾ ਨਾਂ ਸੱਚ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਾਰਾਂ ਦਾ?
ਨਹੀਂ, ਇਹ ਪਹਿਲਾਂ ਤਾਂ ਨਹੀਂ ਕਰਦੇ, ਹੁਣ ਥੋੜ੍ਹਾ ਚਿਰ ਮਤਲਬ ਪਹਿਲਾਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਅਸੀਂ ਤੇ ਸ਼ਹਿਰ ਜਦੋਂ ਪਿੰਡ 'ਚ ਲਾ ਕੇ ਫੋਨ ਆਇਆ ਕਿਸੇ ਨੂੰ ਤਾਂ ਨਾਲ ਮੱਚ ਗਈ, ਜਦੋਂ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਸਾਨੂੰ।
ਮੇਰਾ ਨਾਮ ਬਲਵੰਤ ਸਿੰਘ ਆ, ਪਿੰਡ ਰਾਣੀਵਾਲਾ ਵਾ। ਵੀਰ ਜੀ, ਇਹ ਚੰਬੇ ਸਰਪੰਚ ਨੇ ਫੋਨ ਕੀਤਾ ਸੀ ਪਾਈਪਲਾਈਨ ਨਵੀਂ ਪਾਉਣ ਵਾਸਤੇ, ਤੇ ਜਦੋਂ ਅਸੀਂ ਨਵੀਂ ਪਾਉਣ ਗਏ ਆ ਤੇ ਇਹਨਾਂ ਕਿਹਾ ਵੀ ਜਿਹੜੀ ਪੁਰਾਣੀ ਪਾਈਪਲਾਈਨ ਪਹਿਲਾਂ ਕੱਢ ਲਈਏ ਤੇ ਜਿਹੜੇ ਇਹਦੇ ਪੈਪ ਬਚ ਜਾਣਗੇ ਉਹ ਨਵੀਂ ਉੱਧਰਲੀ ਜਿਹੜੀ ਨਵੀਂ ਝਰੀ ਮਾਰੀ ਉਹ 'ਚ ਪਾਏ ਜਾਣਗੇ।
ਉਹ ਮਸ਼ੀਨ ਨਾਲ ਝਰੀ ਮਾਰੀ, ਝਰੀ ਡੂੰਘੀ ਮਾਰੀ ਸੀ ਤੇ ਇਹਨਾਂ ਨੇ ਆਖਿਆ ਵੀ ਪੁਰਾਣੇ ਪੈਪ ਕੱਢ ਲਓ, ਅਸੀਂ ਆਂਦੇ ਹੱਥਾਂ ਨਾਲ ਕੱਢ ਲਓ, ਇਹਨਾਂ ਦਾ ਟਰੈਕਟਰ ਲੈ ਆਓ, ਟਰੈਕਟਰ ਨਾਲ ਲਿਆਂਦਾ। ਠੀਕ ਆ, ਤੇ ਇਹਨਾਂ ਨੇ ਹੱਥਾਂ ਨਾਲ ਰੱਸਾ ਪਾ ਕੇ ਖਿੱਚਣ ਲੱਗੇ ਆ ਤੇ ਜਦੋਂ ਖਿੱਚਿਆ ਤੇ ਉਹ ਟਿਕ ਗਏ, ਅਸੀਂ ਸਾਰੇ ਜਾਣੇ ਥੱਲੇ ਆ ਗਏ ਆ। ਠੀਕ ਆ ਜੀ।
ਕਿਸ ਤਰ੍ਹਾਂ ਬਾਹਰ ਆਏ ਫਿਰ ਤੁਸੀਂ?
ਇਹ ਜੇਸੀਬੀ ਬਾਹਰ ਲਿਆਂਦਾ ਇਹਨਾਂ ਨੇ ਜੀ। ਮੇਰੀ ਤੇ ਕਿਸਮਤ ਮਾਰ ਵੱਜ ਗਿਆ ਕਿਹੜੇ ਹਿਸਾਬ ਨਾਲ, ਮੈਂ ਥੱਲੇ ਆ ਤੇ ਮੈਂ ਐਸੇ ਬੈਠਾ ਸਾਂ ਵੀ ਐਸੇ ਆਹ ਕੰਧਾ ਪੂਰਾ ਟੁੱਟ ਗਿਆ ਏ ਤੇ।
ਤੇ ਤੁਹਾਡੇ ਨਾਲ ਦੋ ਜਣੇ ਦੀ ਡੈਥ ਹੋਈ ਹੈ?
ਹਾਂਜੀ, ਦੋ ਜਣਿਆਂ ਦੀ ਡੈਥ ਹੋ ਗਈ ਨਾਲ ਜੀ। ਬਾਅਦ 'ਚ ਇਹਨਾਂ ਜੇਸੀਬੀ ਲਿਆਂਦਾ ਭੱਠੇ ਤੋਂ।
ਕੀ ਮੰਗ ਕਰਦੇ ਜੀ?
ਮੰਗ ਪ੍ਰਸ਼ਾਸਨ ਕੋਲ ਇਨਸਾਫ ਮੰਗ ਕਰਦੇ, ਇਨਸਾਫ ਹੀ ਚਾਹੀਦਾ।
ਮ੍ਰਿਤਕਾਂ ਦੀਆਂ ਦੇਹਾਂ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਪਹੁੰਚਾਇਆ ਗਿਆ, ਜਦਕਿ ਤਿੰਨ ਹੋਰ ਨੌਜਵਾਨਾਂ ਨੂੰ ਜੇਰੇ ਇਲਾਜ ਲਈ ਹਸਪਤਾਲ ਵਿੱਚ ਭਰਤੀ ਕੀਤਾ ਗਿਆ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਵਾਲ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਕੀ ਐਕਸ਼ਨ ਲੈਂਦੀ ਹੈ। Haqeeqat TV Punjabi ਲਈ ਤਰਨਤਾਰਨ ਤੋਂ ਕਮਲਜੀਤ ਸਿੰਘ ਦੀ ਰਿਪੋਰਟ।